ਰਾਤ ਦੇ ਤਕਰੀਬਨ 2:30 ਵੱਜ ਚੁੱਕੇ ਹਨ। ਦੂਰੋਂ ਇੱਕ ਟਰੱਕ ਵਰਗੀਆਂ ਲਾਈਟਾਂ ਨਜ਼ਰ ਆ ਰਹੀਆਂ ਹਨ। ਧੁੰਦ ਆ ਰਹੀ ਹੈ ਅਤੇ ਠੰਡ ਪੈ ਰਹੀ ਹੈ। ASI ਸਾਹਿਬ ਆਪ ਕੰਬਲ ਦੇ ਵਿੱਚ ਲਿਪਟ ਕੇ ਕੁਰਸੀ ਤੇ ਬੈਠੇ ਹਨ ਅਤੇ ਬਾਕੀ ਪੁਲਿਸ ਵਾਲੇ ਪਹਿਰਾ ਦੇ ਰਹੇ ਹਨ। ਕੁਝ ਨੇ ਟਰੱਕ ਨੂੰ ਆਂਦਾ ਦੇਖ ਇੱਕ ਬੈਰੀਕੇਡ ਅੱਗੇ ਕਰ ਦਿੱਤਾ ਹੈ ਵੀ ਟਰੱਕ ਜਿਹੜਾ ਹੈ ਇੱਥੋਂ ਪਾਸ ਹੋ ਕੇ ਲੰਘ ਨਾ ਸਕੇ। ਦੋਸਤੋ, ਉਸ ਟਰੱਕ ਵਾਲੇ ਨੇ, ਡਰਾਈਵਰ ਨੇ ਸਾਈਡ ਤੇ ਟਰੱਕ ਲਗਾ ਲਿਆ ਅਤੇ ਥੱਲੇ ਉਤਰ ਕੇ ਪੁੱਛਣ ਲੱਗੇ, ਸਾਨੂੰ ਕਿਉਂ ਰੋਕਿਆ ਹੈ? ਅੱਗੋਂ ASI ਸਰੇਆਮ ਕਹਿ ਦਿੰਦਾ ਹੈ, ਹਾਂਜੀ, ਚਲਾਨ ਭਰੋ। ਦੋਸਤੋ, ਟਰੱਕ ਡਰਾਈਵਰ ਪੁੱਛਦਾ ਹੈ, ਚਲਾਨ ਕਿਸ ਗੱਲ ਦਾ? ਤਾਂ ਅੱਗੋਂ ASI ਗੁੱਸਾ ਹੋਣ ਲੱਗ ਜਾਂਦਾ ਹੈ, ਕਹਿ ਦਿੰਦਾ ਹੈ, ਤੈਨੂੰ ਨਹੀਂ ਪਤਾ, ਨਵਾਂ ਆਇਆ ਹੈ ਇੱਥੇ, ਚਲਾਨ ਤਾਂ ਹੁਣ ਭਰਨਾ ਪਵੇਗਾ। ਤੇਰੇ ਕਾਗਜ਼ ਦੇਖਾਂਗੇ, ਤੇਰੇ ਨਾਲ ਮੱਥਾ ਫੋੜੀ ਕਰਾਂਗੇ ਅਤੇ ਤੈਨੂੰ 100 ਵਜ੍ਹਾ ਦੱਸਾਂਗੇ। ਬਾਅਦ ਦੇ ਵਿੱਚ ਵੀ ਤਾਂ ਤੂੰ ਚਲਾਨ ਭਰਨਾ ਹੀ ਹੈ, ਪਹਿਲਾਂ ਭਰ ਜਾ। ਦੋਸਤੋ, ਜਿਹੜਾ ਡਰਾਈਵਰ ਹੈ ਉਸ ਨੂੰ ਲੱਗਦਾ ਹੈ ASI ਮਜ਼ਾਕ ਕਰ ਰਿਹਾ ਹੈ ਅਤੇ ਇਸ ਤਰ੍ਹਾਂ ਐਵੇਂ ਸਾਡੀ ਫਿਰਕੀ ਲੈ ਰਿਹਾ ਹੈ। ਦੋਸਤੋ, ਡਰਾਈਵਰ ਜਿਹੜਾ ਹੈ ਹੱਸ ਪੈਂਦਾ ਹੈ, ਲੇਕਿਨ ASI ਨਹੀਂ ਹੱਸਦਾ। ASI ਸਾਹਿਬ ਕਹਿੰਦੇ ਹਨ ਵੀ ਡਰਾਈਵਰਾ, ਤੂੰ ਕਿਉਂ ਹੱਸ ਰਿਹਾ ਹੈ? ਤੈਨੂੰ ਚਲਾਨ ਭਰਨ ਦੇ ਲਈ ਕਹਿ ਰਿਹਾ, ਮਜ਼ਾ ਆ ਰਿਹਾ ਹੈ ਅਤੇ ਇਹ ਕੋਈ ਮਜ਼ਾਕ ਚੱਲ ਰਿਹਾ ਹੈ? ਅੱਗੋਂ ਇੰਨੇ ਦੇ ਵਿਚਕਾਰ ਇੱਕ ਹਵਲਦਾਰ ASI ਦੇ ਕੰਨ ਦੇ ਵਿੱਚ ਕੁਝ ਕਹਿੰਦਾ ਹੈ, ਕਹਿ ਦਿੰਦਾ ਹੈ ਵੀ ਸਾਹਿਬ, ਜਿਹੜਾ ਆਪਣਾ ਡਰਾਈਵਰ ਸੀ ਉਹ ਅੱਜ ਆਇਆ ਨਹੀਂ ਹੈ ਅਤੇ ਹੁਣ ਮਾਲ ਆਪਾਂ ਅੰਮ੍ਰਿਤਸਰ ਵਿਖੇ ਪਹੁੰਚਾਉਣਾ ਹੈ ਅਤੇ ਉੱਥੇ ਆਪਣਾ ਮਾਲ ਪਹੁੰਚਾਉਣਾ ਬੜਾ ਜ਼ਰੂਰੀ ਹੈ। ਇਸ ਕਰਕੇ ਜਿਹੜਾ ਇਹ ਡਰਾਈਵਰ ਹੈ ਇਸ ਨੂੰ ਪੁੱਛ ਲਓ ਵੀ ਇਹ ਆਪਣਾ ਮਾਲ ਜੇਕਰ ਉੱਥੇ ਲੈ ਜਾਵੇਗਾ, ਇਸ ਨੂੰ ਕੁਝ ਪੈਸਿਆਂ ਦਾ ਲਾਲਚ ਦੇ ਦਿਓ, ਨਾਲੇ ਚਲਾਨ ਮਾਫ ਕਰ ਦਿਓ, ਆਪਣਾ ਕੰਮ ਵੀ ਹੋ ਜਾਏਗਾ, ਇਸ ਦਾ ਵਿਚਾਰੇ ਦਾ ਭਲਾ ਹੋ ਜਾਏਗਾ। ਦੋਸਤੋ, ASI ਜਿਹੜਾ ਹੈ ਉਸ ਡਰਾਈਵਰ ਨੂੰ ਸਾਈਡ ਤੇ ਲੈ ਜਾਂਦਾ ਹੈ ਅਤੇ ਉਸ ਚੰਗੀ ਕੱਦ ਕਾਠ ਵਾਲੇ ਪੁਲਿਸ ਵਾਲੇ ਲੱਗਣ ਵਾਲੇ ਡਰਾਈਵਰ ਨੂੰ ਸਾਈਡ ਤੇ ਲਿਜਾ ਕੇ ਕਹਿੰਦਾ ਹੈ ਵੀ ਦੇਖ, ਤੂੰ ਵੀ ਅਜੇ ਇੱਥੇ ਪੈਸੇ ਕਮਾਉਣ ਪਿੱਛੇ ਫਿਰਦਾ ਹੈ, ਅਸੀਂ ਵੀ ਆਪਣੀ ਡਿਊਟੀ ਕਰ ਰਹੇ ਹਾਂ। ਆਹ ਦੇਖ, ਆਹ ਕੁਝ ਛੋਟੀਆਂ ਜਿਹੀਆਂ ਬੋਰੀਆਂ ਹਨ, ਇਹਨੂੰ ਐਂ ਕਰ, ਤੂੰ ਅੰਮ੍ਰਿਤਸਰ ਵੱਲ ਜਾ ਰਿਹਾ ਹੈ? ਡਰਾਈਵਰ ਹਾਂ ਦੇ ਵਿੱਚ ਸਿਰ ਹਿਲਾਉਂਦਾ ਹੈ, ਤਾਂ ਕਹਿ ਦਿੰਦਾ ਹੈ, ਇਹਨੂੰ ਅੰਮ੍ਰਿਤਸਰ ਦੇ ਵਿੱਚ ਫਲਾਣੀ ਜਗ੍ਹਾ ਤੇ ਛੱਡ ਆਈਂ ਅਤੇ ਉੱਥੋਂ ਸਾਡੇ ਬੰਦੇ ਆਪੇ ਲੈ ਜਾਣਗੇ। ਬਸ ਇਸ ਨੂੰ ਉੱਥੇ ਲੁਕਾ ਕੇ ਲਿਜਾਣਾ ਹੈ, ਪੁਲਿਸ ਵਾਲਿਆਂ ਦੀ ਨਜ਼ਰ ਇਸ ਤੇ ਨਾ ਪਵੇ ਅਤੇ ਬਾਕੀ ਜੇਕਰ ਕੋਈ ਬਾਹਲਾ ਪੁੱਛੇ ਤਾਂ ਮੇਰਾ ਨਾਂ ਲੈ ਦੀਂ ਵੀ ਮੇਰਾ ਸਮਾਨ ਹੈ, ਆਪੇ ਤੈਨੂੰ ਛੱਡ ਦੇਣਗੇ। ਦੋਸਤੋ, ਹੁਣ ਡਰਾਈਵਰ ਸਮਝ ਚੁੱਕਿਆ ਸੀ ਵੀ ਇਸ ਦੇ ਵਿੱਚ ਕੁਝ ਨਾ ਕੁਝ ਖਰਾਬ ਹੈ ਅਤੇ ਨਾ ਨੁੱਕਰ ਕਰਨ ਲੱਗ ਜਾਂਦਾ ਹੈ, ਸਾਹਿਬ, ਤੁਸੀਂ ਮੇਰੇ ਤੋਂ ਕਿਉਂ ਕਰਵਾ ਰਹੇ ਹੋ? ਇੰਨਾ ਹੀ ਜ਼ਰੂਰੀ ਕੰਮ ਹੈ, ਆਪਣੀ ਜੀਪ ਦੇ ਵਿੱਚ ਆਪਣੀ ਗੱਡੀ ਛੱਡ ਆਓ, ਮੇਰੇ ਤੇ ਭਰੋਸਾ ਕਿਉਂ ਰੱਖ ਰਹੇ ਹੋ? ਮੇਰੇ ਤੋਂ ਜੇਕਰ ਇਹ ਸਮਾਨ ਇੱਧਰ ਉੱਧਰ ਹੋ ਗਿਆ ਤਾਂ ਫਿਰ ਸਾਰਾ ਕਸੂਰ ਤੁਸੀਂ ਮੇਰੇ ਤੇ ਕੱਢ ਦੋਗੇ, ਸਾਰਾ ਗੁੱਸਾ ਮੇਰੇ ਤੇ ਆ ਜਾਏਗਾ। ਤੁਸੀਂ ਐਂ ਨਾ ਕਰੋ, ਤੁਸੀਂ ਇਹਨੂੰ ਆਪ ਛੱਡ ਆਓ ਜਾਂ ਫਿਰ ਆਪਣੇ ਕਿਸੇ ਭਰੋਸੇਮੰਦ ਨੂੰ ਕਹਿ ਦਿਓ। ਤੁਸੀਂ ਕਿਉਂ ਮੇਰੇ ਦੁਆਲੇ ਹੋਏ ਹੋ, ਕਿਉਂ ਮੇਰੇ ਪਿੱਛੇ ਲੱਗੇ ਹੋ? ਮੈਂ ਤਾਂ ਗਰੀਬ ਬੰਦਾ ਹਾਂ। ਅੱਗੋਂ ASI ਸਾਹਿਬ ਆਖਦੇ ਹਨ, ਮੈਨੂੰ ਪਤਾ ਸੀ ਤੂੰ ਐਂ ਕਹੇਂਗਾ, ਐਂ ਕਰ, ਤੂੰ ਆਹ ਸਮਾਨ ਲੈ ਜਾ।
30,000 ਰੁਪਏ ਤੈਨੂੰ ਅਸੀਂ ਦੇ ਦਾਂਗੇ ਅਤੇ ਸਿਰਫ ਆਹ ਸਮਾਨ ਉੱਥੇ ਛੱਡਣਾ ਹੈ। ਡਰਾਈਵਰ ਸਮਝ ਚੁੱਕਿਆ ਹੈ ਵੀ ਇਹ ਸਮਾਨ ਮਾਮੂਲੀ ਨਹੀਂ ਹੈ ਜਿਹੜਾ ਕਿ ਇੰਨੇ 4-5 ਕਿਲੋ ਸਮਾਨ ਦਾ ਇਹ 30,000 ਰੁਪਏ ਦੇ ਰਹੇ ਹਨ। ਦੋਸਤੋ, ASI ਨੂੰ ਆਖਦਾ ਹੈ, ਸਾਹਿਬ, ਇੰਨੇ ਰੁਪਏ ਤੁਸੀਂ ਮੈਨੂੰ ਕਿਉਂ ਦੇ ਰਹੇ ਹੋ? ASI ਅੱਗੋਂ ਆਖਦਾ ਹੈ ਵੀ ਜੇਕਰ ਤੂੰ ਆਹ ਸਮਾਨ ਰੋਜ਼ ਛੱਡ ਆਇਆ ਕਰੇਗਾ, ਦੇਖ ਲੈ ਫਿਰ 50 ਤੋਂ 60,000 ਰੁਪਏ ਤੇਰਾ ਰੋਜ਼ ਦਾ ਬਣਿਆ ਕਰੇਗਾ। ਇੰਨੇ ਰੁਪਏ ਤੈਨੂੰ ਰੋਜ਼ ਦਿਆ ਕਰਾਂਗੇ, ਤੇਰੀ ਮੌਜ ਬਣ ਜਾਏਗੀ। ਤੂੰ ਆਹ ਕੰਮ ਜਿਹੜਾ ਟਰੱਕ ਡਰਾਈਵਰੀ ਵਾਲਾ ਹੈ ਇਹ ਛੱਡ ਦੇਂਗਾ ਤੇ ਸਾਡੇ ਨਾਲ ਰਲ ਜਾ, ਸਾਡਾ ਕੰਮ ਕਰਿਆ ਕਰ। ਹੁਣ ਡਰਾਈਵਰ ਸਮਝ ਚੁੱਕਿਆ ਹੈ ਵੀ ASI ਫਸਾਉਣਾ ਚਾਹੁੰਦਾ ਹੈ ਅਤੇ ਇਸ ਦੇ ਝਾਂਸੇ ਦੇ ਵਿੱਚ ਨਹੀਂ ਆਉਣਾ। ਅੱਗੋਂ ਕਹਿ ਦਿੰਦਾ ਹੈ, ਸਾਹਿਬ, ਮਾਫ ਕਰ ਦਿਓ, ਮੈਂ ਡਰਾਈਵਰੀ ਦੇ ਵਿੱਚ ਖੁਸ਼ ਹਾਂ ਅਤੇ ਮੇਰੇ ਤੋਂ ਆਹ ਕੰਮ ਨਹੀਂ ਹੋਣਾ। ਦੋਸਤੋ, ASI ਨੂੰ ਗੁੱਸਾ ਚੜ੍ਹਦਾ ਹੈ ਅਤੇ ਕਿਸੇ ਨਾ ਕਿਸੇ ਤਰੀਕੇ ਨਾਲ ਡਰਾਈਵਰ ਨੂੰ ਮਨਾ ਲੈਂਦਾ ਹੈ। ਡਰਾਈਵਰ ਮੰਨ ਜਾਂਦਾ ਹੈ ਅਤੇ ਜਿਵੇਂ ਹੀ ਬਹਾਨੇ ਦੇ ਨਾਲ ਉਹਨਾਂ ਬੋਰੀਆਂ ਨੂੰ ਡਰਾਈਵਰ ਖੋਲ੍ਹ ਕੇ ਦੇਖਦਾ ਹੈ, ਅੰਦਰੋਂ ਚਿੱਟੇ ਰੰਗ ਦੇ ਪਾਊਡਰ ਨੂੰ ਦੇਖ ਕੇ ਸਮਝ ਜਾਂਦਾ ਹੈ ਵੀ ਇਹ ਤਾਂ ਚਿੱਟਾ ਹੈ। ਚਿੱਟੇ ਦੀਆਂ ਬੋਰੀਆਂ ਮੇਰੇ ਤੋਂ ਸਪਲਾਈ ਕਰਾਉਣਾ ਚਾਹੁੰਦਾ ਹੈ ASI। ਦੋਸਤੋ, ਅਚਾਨਕ ਹੀ ਆਪਣਾ ਕਾਰਡ ਸਾਹਮਣੇ ਰੱਖ ਦਿੰਦਾ ਹੈ ਅਤੇ ਇੱਕ ਫੋਨ ਘੁਮਾਉਂਦਾ ਹੈ। ਲੂ ਲੂ ਕਰਦੀਆਂ ਸਰਕਾਰੀ ਗੱਡੀਆਂ ਉੱਥੇ ਆ ਜਾਂਦੀਆਂ ਹਨ। ਕੌਣ ਹੈ ਉਹ ਡਰਾਈਵਰ ਅਤੇ ਕੀ ਲੈਣ ਆਇਆ ਹੈ ਉੱਥੇ? ਕਿਵੇਂ ਉਸਨੇ ASI ਨੂੰ ਫੜਨ ਦੀ ਇਹ ਸਾਜ਼ਿਸ਼ ਰਚੀ? ਕਿਵੇਂ ASI ਨੂੰ ਫੜਨ ਦਾ ਇਹ ਪਲਾਨ ਬਣਾਇਆ? ਕੀ ਸੀ ਇਸ ਦੇ ਪਿੱਛੇ ਦੀ ਵਜ੍ਹਾ? ਦੋਸਤੋ, ਪੂਰੀ ਕਹਾਣੀ ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਜ਼ਿਲ੍ਹੇ ਦੇ ਵਿੱਚ ਨਵਾਂ SP Gurvinder Singh ਆਇਆ ਹੈ। ਗੁਰਵਿੰਦਰ ਸਿੰਘ ਨੇ ਆਂਦੇ ਸਾਰ ਆਪਣੇ ਬਾਕੀ ਪੋਸਟਿੰਗਾਂ ਵਾਂਗ ਇੱਥੇ ਇੱਕੋ ਇੱਕ ਸੁਪਨਾ ਧਾਰ ਲਿਆ ਹੈ, ਇੱਕੋ ਇੱਕ ਫੈਸਲਾ ਕਰ ਲਿਆ ਹੈ ਵੀ ਮੈਂ ਇੱਥੇ ਜਿੰਨਾ ਹੋ ਸਕੇ ਓਨਾ ਨਸ਼ੇ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਾਂਗਾ। ਦੋਸਤੋ, ਜਗ੍ਹਾ ਜਗ੍ਹਾ ਆਉਂਦੇ ਸਾਰ ਛਾਪੇ ਮਾਰਨੇ ਸ਼ੁਰੂ ਕਰ ਦਿੰਦਾ ਹੈ। ਜਗ੍ਹਾ ਜਗ੍ਹਾ ਕਈ ਛੋਟੇ ਮੋਟੇ ਸਪਲਾਇਰ ਫੜਦਾ ਹੈ, ਕਈ ਨਸ਼ੇੜੀਆਂ ਨੂੰ ਗ੍ਰਿਫਤ ਦੇ ਵਿੱਚ ਲੈਂਦਾ ਹੈ ਅਤੇ ਉਹਨਾਂ ਨੂੰ ਅੰਦਰ ਕਰ ਦਿੰਦਾ ਹੈ। ਜਦੋਂ ਪੁੱਛਤਾਛ ਹੁੰਦੀ ਹੈ ਤਾਂ ਅੱਗੋਂ ਉਹ ਸਾਰੇ ਜਿਹੜੇ ਹਨ ਨੱਠ ਜਾਂਦੇ ਹਨ, ਕੁਝ ਵੀ ਕੋਈ ਵੀ ਨਹੀਂ ਬੋਲਦਾ। ਥੋੜ੍ਹੇ ਦਿਨਾਂ ਬਾਅਦ ਪਤਾ ਲੱਗਦਾ ਹੈ ਵੀ ਜਿਹੜਾ ਹੁਣ ਮੈਂ ਅੱਜ ਇਹ ਬੰਦਾ ਫੜਿਆ ਹੈ, ਇਹਨੂੰ ਤਾਂ ਮੈਂ 15 ਦਿਨ ਪਹਿਲਾਂ ਫੜਿਆ ਸੀ, ਇਹ ਇੰਨੀ ਜਲਦੀ ਛੁੱਟ ਕਿਵੇਂ ਗਿਆ ਹੈ? ਅਚਾਨਕ ਹੀ ਇੰਨੀ ਜਲਦੀ ਇਹ ਬਾਹਰ ਕਿਵੇਂ ਆ ਗਿਆ ਹੈ? ਅਤੇ ਇੰਨੀ ਹਿੰਮਤ ਵੀ ਹੁਣੇ ਤਾਂ ਇਹ ਗ੍ਰਿਫਤਾਰ ਹੋਇਆ ਸੀ, 15 ਦਿਨਾਂ ਬਾਅਦ ਇਹ ਨਾਲੇ ਤਾਂ ਬਾਹਰ ਆ ਗਿਆ, ਨਾਲੇ ਇਸਨੇ ਦੁਬਾਰਾ ਇਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਅਚਾਨਕ ਹੀ ਉਸਦੇ ਦਿਮਾਗ ਦੇ ਵਿੱਚ ਆਉਂਦਾ ਹੈ, SP Gurvinder Singh ਸੋਚਦਾ ਹੈ ਵੀ ਇਸ ਦੇ ਪਿੱਛੇ ਕੋਈ ਨਾ ਕੋਈ ਜਾਂ ਤਾਂ ਪੋਲੀਟੀਕਲ ਹੈ ਜਾਂ ਫਿਰ ਆਪਣੇ ਜਿਹੜੇ ਡਿਪਾਰਟਮੈਂਟ ਦੇ ਲੋਕ ਹਨ ਉਹ ਵਿੱਚ ਮਿਲੇ ਹਨ। ਦੋਸਤੋ, SP ਸਾਹਿਬ ਸੋਚ ਚੁੱਕੇ ਹਨ ਵੀ ਇੱਥੇ ਬਾਕੀ ਜ਼ਿਲ੍ਹਿਆਂ ਵਾਂਗ ਕੰਮ ਨਹੀਂ ਹੋ ਰਿਹਾ, ਇੱਥੇ ਤਾਂ ਸਿਸਟਮੈਟਿਕ ਬਣ ਚੁੱਕਿਆ ਹੈ। ਇੱਥੇ ਮੈਨੂੰ ਲੱਗਦਾ ਪੁਲਿਸ ਵਾਲੇ ਆਪ ਵਿੱਚ ਮਿਲੇ ਹਨ, ਤਾਂ ਹੀ ਕਰਕੇ ਸ਼ਾਇਦ ਇੱਥੇ ਕੋਈ ਪੁਲਿਸ ਵਾਲਾ ਮੋਟਰਸਾਈਕਲਾਂ ਤੇ ਨਹੀਂ ਘੁੰਮਦਾ। ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਜੋ ਕਿ ਸ਼ਾਇਦ ਮੇਰੇ ਕੋਲ ਨਹੀਂ ਹਨ, ਉਹ ASI, SI, SHO ਵਰਗੇ ਚੱਕੀ ਫਿਰਦੇ ਹਨ। ਮੈਂ ਤਾਂ ਫਿਰ ਵੀ ਜ਼ਿਲ੍ਹੇ ਦਾ SP ਹਾਂ, ਮੇਰੇ ਕੋਲੇ ਕਿਸ਼ਤਾਂ ਤੇ ਲੋਨ ਤੇ ਗੱਡੀ ਚੱਲਦੀ ਹੈ। ਇਹ ਸਾਰੇ ਇੰਨੀਆਂ ਮਹਿੰਗੀਆਂ ਕੋਠੀਆਂ ਪਾ ਕੇ ਘੁੰਮਦੇ ਹਨ। ਕੋਈ ਨਾ ਕੋਈ ਵਜ੍ਹਾ ਹੈ, ਕੋਈ ਨਾ ਕੋਈ ਗੱਲ ਜ਼ਰੂਰ ਹੈ, ਕੋਈ ਨਾ ਕੋਈ ਇਸ ਦੇ ਪਿੱਛੇ ਕਾਰਨ ਹੈ। ਦੋਸਤੋ, SP ਸਾਹਿਬ ਤਫਤੀਸ਼ ਕਰਨੀ ਸ਼ੁਰੂ ਕਰਦੇ ਹਨ।
ਕਈ ਜਗ੍ਹਾ ਛਾਪੇ ਮਾਰਦੇ ਹਨ, ਲੇਕਿਨ ਕੁਝ ਵੀ ਉਹਨਾਂ ਨੂੰ ਹਾਸਲ ਨਹੀਂ ਹੁੰਦਾ। ਉਹ ਫੜ ਹੀ ਨਹੀਂ ਪਾਉਂਦੇ ਵੀ ਇਹ ਕਿੱਥੋਂ ਆ ਰਿਹਾ ਹੈ। ਕਈ ਟਰੱਕ ਉਹਨਾਂ ਨੇ ਸੀਜ਼ ਕੀਤੇ ਜਿਨ੍ਹਾਂ ਦੇ ਵਿੱਚ ਮੋਟੇ-ਮੋਟੇ ਬੋਰੇ ਜਿਹੜੇ ਹਨ ਉਹ ਚਿੱਟੇ ਦੇ ਬਰਾਮਦ ਹਨ। ਹੁਣ ਟਰੱਕ ਵਾਲੇ ਵੀ ਪਿੱਛੇ ਨਹੀਂ ਦੱਸ ਰਹੇ ਵੀ ਪਿੱਛੋਂ ਕਿੱਥੋਂ ਆਇਆ ਹੈ ਅਤੇ ਪਿੱਛੋਂ ਕਈ ਨਾਕਿਆਂ ਦੇ ਵਿੱਚੋਂ ਗੁਜ਼ਰ ਕੇ ਆਇਆ ਹੈ। ਨਾਕੇ ਵਾਲਿਆਂ ਨੇ ਇਸ ਨੂੰ ਕਿਵੇਂ ਛੱਡ ਦਿੱਤਾ, ਕਿਉਂ ਨਹੀਂ ਇਸ ਦੇ ਵਿੱਚ ਜਾਂਚ ਕੀਤੀ? SP ਸਾਹਿਬ ਦੇ ਦਿਮਾਗ ਦੇ ਵਿੱਚ ਗੇਮ ਘੁੰਮ ਰਹੀ ਹੈ। ਸੋਚਦੇ ਹਨ ਵੀ ਸ਼ਾਇਦ ਇਸ ਦੇ ਪਿੱਛੇ ਕੋਈ ਬੜਾ ਵੱਡਾ ਚੱਕਰ ਚੱਲ ਰਿਹਾ ਹੈ, ਮੈਨੂੰ ਦੇਖਣਾ ਚਾਹੀਦਾ ਹੈ ਵੀ ਇਸ ਦੇ ਪਿੱਛੇ ਕੀ ਕਾਰਨ ਹੈ। ਘਰੇ ਆਉਂਦਾ ਹੈ, ਘਰੇ ਆਉਂਦੇ ਸਾਰ ਸਾਰੀ ਰਾਤ ਸੋਚਦਾ ਹੈ ਅਤੇ ਸੋਚਣ ਵਿਚਾਰਨ ਤੋਂ ਬਾਅਦ ਇੱਕ ਫੈਸਲਾ ਲੈਂਦਾ ਹੈ ਵੀ ਜੇਕਰ ਮੈਂ ਆਪਣੇ ਨਾਲ ਦੇ ਸਾਥੀਆਂ ਨਾਲ ਕੰਮ ਕਰਾਂਗਾ, ਜੇਕਰ ਬਾਕੀ ਪੁਲਿਸ ਵਾਲਿਆਂ ਨੂੰ ਆਪਣੇ ਪਲਾਨ ਬਾਰੇ ਦੱਸਾਂਗਾ, ਉਹਨਾਂ ਨੇ ਫਿਰ ਅੱਗੇ ਦੱਸ ਦੇਣਾ ਹੈ, ਕਿਉਂਕਿ ਅੰਦਰੋਂ ਅੰਦਰ ਸਭ ਮਿਲੇ ਹਨ ਅਤੇ ਅੱਗੇ ਜਦੋਂ ਮੈਂ ਜਾਊਂਗਾ ਮੇਰੇ ਤੋਂ ਪਹਿਲਾਂ ਉੱਥੇ ਜਾਣਕਾਰੀ ਪਹੁੰਚ ਜਾਏਗੀ ਅਤੇ ਇਸ ਤਰ੍ਹਾਂ ਮੇਰਾ ਕੋਈ ਵੀ ਜਿਹੜਾ ਨਾਕਾ ਹੈ, ਮੇਰਾ ਕੋਈ ਵੀ ਜਿਹੜਾ ਕੰਮ ਹੈ ਉਹ ਪਾਸ ਨਹੀਂ ਹੋਣਾ, ਸਾਰੇ ਦੇ ਸਾਰੇ ਫੇਲ ਹੋ ਜਾਣਗੇ। ਦੋਸਤੋ, ਫਿਰ ਦਿਮਾਗ ਲਗਾਉਂਦਾ ਹੈ, ਮੈਨੂੰ ਭੇਸ ਵੱਟ ਕੇ ਕੰਮ ਕਰਨਾ ਚਾਹੀਦਾ ਹੈ, ਮੈਨੂੰ ਗੁਪਤ ਤਰੀਕੇ ਨਾਲ, ਗੁਪਚੁਪ ਤਰੀਕੇ ਨਾਲ ਇਹਨਾਂ ਤੇ ਰੇਡ ਮਾਰਨੀ ਚਾਹੀਦੀ ਹੈ। ਲੇਕਿਨ ਹਰ ਵਾਰ SP ਜਿਹੜਾ ਹੈ ਉਹ ਨਾਕਾਮ ਰਹਿੰਦਾ ਹੈ। ਜਿੱਥੇ ਵੀ ਜਾਂਦਾ ਹੈ ਛੋਟੇ-ਮੋਟੇ ਸਪਲਾਇਰ ਤਾਂ ਹੱਥ ਆਉਂਦੇ ਹਨ, ਲੇਕਿਨ ਪਿੱਛੋਂ ਇਹਨਾਂ ਦਾ ਜਿਹੜਾ ਮੈਨ ਮੁਖੀ ਹੈ, ਪਿੱਛੋਂ ਜਿਹੜਾ ਇਹਨਾਂ ਨੂੰ ਸਾਰਾ ਇਹ ਕੰਮ ਕਰਵਾਉਣ ਲਈ ਕਹਿ ਰਿਹਾ ਹੈ, ਕੋਈ ਵੀ ਪੁਲਿਸ ਵਾਲਾ ਜਾਂ ਕੋਈ ਵੱਡਾ ਅਸਾਮੀ ਜਿਹੜੀ ਹੈ SP ਸਾਹਿਬ ਦੇ ਹੱਥ ਨਹੀਂ ਆਉਂਦੀ। ਨਿਰਾਸ਼ ਹੁੰਦਾ ਹੈ। ਕਮਾਲ ਦੀ ਗੱਲ ਹੈ, ਨਾ ਤਾਂ ਇਹ ਬੋਲਦੇ ਹਨ ਵੀ ਇਹਨਾਂ ਨੂੰ ਕਿਸ ਨੇ ਅੱਗੋਂ ਚਿੱਟਾ ਭੇਜਿਆ ਹੈ ਅਤੇ ਇਸ ਸ਼ਹਿਰ ਦੇ ਵਿੱਚ ਆਇਆ ਕਿੱਥੋਂ ਹੈ, ਨਾ ਹੀ ਜਿਹੜੇ ਪੁਲਿਸ ਵਾਲੇ ਹਨ ਇਹਨਾਂ ਤੇ ਬਹੁਤੀ ਕਾਰਵਾਈ ਕਰਦੇ ਹਨ। ਮੈਂ ਜਿਹੜਾ ਥੋੜ੍ਹਾ ਬਹੁਤਾ ਦਬਾਅ ਪਾਉਂਦਾ ਹਾਂ ਉਸ ਦੇ ਨਾਲ ਕਾਰਵਾਈ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਨੂੰ ਥੋੜ੍ਹੇ ਦਿਨਾਂ ਬਾਅਦ ਆਪੇ ਛੱਡ ਦਿੰਦੇ ਹਨ। ਕੋਈ ਨਾ ਕੋਈ ਧਾਰਾ, ਕੋਈ ਨਾ ਕੋਈ ਬਹਾਨਾ ਲਗਾ ਕੇ ਇਹਨਾਂ ਨੂੰ ਬਰੀ ਕਰ ਦਿੰਦੇ ਹਨ। ਬਾਅਦ ਦੇ ਵਿੱਚ ਇਹ ਉਹੀ ਕੰਮ ਕਰਨ ਲੱਗ ਜਾਂਦੇ ਹਨ। ਦੋਸਤੋ, SP ਸਾਹਿਬ ਦਿਮਾਗ ਲਗਾਉਂਦੇ ਹਨ, ਸੋਚਦੇ ਹਨ ਇੰਝ ਨਹੀਂ ਬਣਨਾ ਅਤੇ ਰਾਤ ਦੇ ਤਕਰੀਬਨ 12 ਕੁ ਵਜੇ ਆਪਣਾ ਭੇਸ ਵੱਟ ਕੇ ਇੱਕ ਟਰੱਕ ਜਿਹੜਾ ਹੈ ਕਿਰਾਏ ਤੇ ਲੈ ਲੈਂਦੇ ਹਨ ਅਤੇ ਉਸ ਦੇ ਵਿੱਚ ਐਵੇਂ ਹੀ ਕੋਈ ਨਾ ਕੋਈ ਸਪੇਅਰ ਪਾਰਟ ਦਾ ਸਮਾਨ ਭਰ ਲੈਂਦੇ ਹਨ। ਇੱਕ ਹੈਲਪਰ ਨਾਲ ਰੱਖ ਲੈਂਦੇ ਹਨ, ਉਸ ਨੂੰ ਸਾਰੀ ਗੱਲ ਦੱਸ ਦਿੰਦੇ ਹਨ। ਦੋਸਤੋ, ਜਿਹੜਾ SP ਸਾਹਿਬ ਹੈ ਉਹ ਅੱਜ ਦੂਰੋਂ ਟਰੱਕ ਲੈ ਕੇ ਆਪਣੇ ਸ਼ਹਿਰ ਦੇ ਵਿੱਚ ਆ ਰਿਹਾ ਹੈ ਅਤੇ ਰਸਤੇ ਦੇ ਵਿੱਚ ਉਸਨੇ ਨਾਕਾ ਦੇਖਿਆ ਅਤੇ ਆਪ ਮੁਹਾਰੇ ਰੋਕ ਲਿਆ। ਅੱਗੋਂ ਨਾਕੇ ਵਾਲੇ ਵੀ ਹੱਥ ਮਾਰ ਰਹੇ ਹਨ। ਨਾਕੇ ਵਾਲੇ ਨੂੰ ਲੱਗਿਆ ਸ਼ਾਇਦ ਲੰਘ ਜਾਏਗਾ, ਲੇਕਿਨ ਨਹੀਂ, ਟਰੱਕ ਰੁਕ ਚੁੱਕਿਆ ਹੈ। ਦੋਸਤੋ, ਟਰੱਕ ਡਰਾਈਵਰ ਨੂੰ ਥੱਲੇ ਉਤਾਰਨ ਦੀ ਕੋਸ਼ਿਸ਼ ਕਰਦੇ ਹਨ। ASI ਸਾਹਿਬ ਪੁੱਛਦੇ ਹਨ ਵੀ ਬੜੀ ਠੰਡ ਹੈ ਅਤੇ ਕੋਈ ਨਾ ਕੋਈ ਮੁਰਗੀ ਸਵੇਰ ਦੀ ਹੱਥ ਨਹੀਂ ਆਈ, ਕਮਾਲ ਦੀ ਗੱਲ ਹੈ, ਚਲੋ ਇਸ ਟਰੱਕ ਡਰਾਈਵਰ ਨੂੰ ਥੱਲੇ ਲਾਹੋ, ਆਪਾਂ ਇਸ ਤੋਂ ਕੁਝ ਨਾ ਕੁਝ ਵੱਟਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਜਿਹੜਾ ਟਰੱਕ ਡਰਾਈਵਰ ਥੱਲੇ ਉਤਰ ਆਉਂਦਾ ਹੈ ਅਤੇ ਥੱਲੇ ਉਤਰਦੇ ਸਾਰ ਪਹਿਲਾਂ ਤਾਂ 500 ਰੁਪਏ ਦੀ ਪੱਤੀ ਉਹਨਾਂ ਨੂੰ ਫੜਾਉਣ ਦੀ ਕੋਸ਼ਿਸ਼ ਕਰਦਾ ਹੈ। ਅੱਗੋਂ ਇੱਕ ਹਵਲਦਾਰ ਆਪਣੀ ਜੇਬ ਦੇ ਵਿੱਚ ਪਾ ਲੈਂਦਾ ਹੈ ਅਤੇ ਕਹਿ ਦਿੰਦਾ, ਇੰਨੇ ਨਾਲ ਨਹੀਂ ਸਰਨਾ, ਇੰਨੇ ਨਾਲ ਸਾਡਾ ਕੁਝ ਨਹੀਂ ਬਣਦਾ, ਇਹ ਤਾਂ ਚਲੋ ਤੂੰ ਵਧੀਆ ਕੀਤਾ ਸ਼ੁਰੂ ਦੇ ਵਿੱਚ ਦੇ ਦਿੱਤਾ, ਨਹੀਂ ਤਾਂ ਫਿਰ ਤੇਰਾ ਇਹ ਜਿਹੜਾ ਸਮਾਨ ਹੈ ਇਸ ਨੂੰ ਸੀਜ਼ ਕਰ ਲੈਣਾ ਸੀ।
SP ਸਾਹਿਬ ਸਮਝ ਚੁੱਕੇ ਹਨ ਵੀ ਇੱਥੇ ਕੁਝ ਨਾ ਕੁਝ ਝੋਲ ਹੈ, ਕਿਉਂਕਿ 500 ਰੁਪਏ ਉਹਨਾਂ ਨੇ ਫੜਾਇਆ ਤਾਂ ਸੀ ਵੀ ਜੇਕਰ ਇਹ ਫੜ ਲੈਂਦੇ ਤਾਂ ਸ਼ਾਇਦ ਇਹਨਾਂ ਦੇ ਵਿੱਚ ਖੋਟ ਹੈ, ਜੇਕਰ ਨਾ ਫੜਦੇ ਤਾਂ ਇੱਥੋਂ ਜਾਣ 'ਚ ਫਾਇਦਾ ਹੈ, ਇੱਥੋਂ ਕੁਝ ਨਹੀਂ ਲੱਭਣਾ। ਦੋਸਤੋ, SP ਸਾਹਿਬ ਨੇ ਜਿਵੇਂ ਦੇਖਿਆ ਵੀ ਇਹਨਾਂ ਨੇ ਤਾਂ ਫੜ ਲਿਆ ਹੈ ਅਤੇ ਹੁਣ ASI ਸਾਹਿਬ ਕੋਲ ਚਲੇ ਗਏ ਹਨ। ASI ਸਾਹਿਬ ਕਾਗਜ਼ ਦੇਖਦੇ ਹਨ, ਕਾਗਜ਼ ਦੇਖਦੇ ਸਾਰ ਕਹਿ ਦਿੰਦੇ ਹਨ ਵੀ ਚਲਾਨ ਭਰੋ। ਹੁਣ SP ਸਾਹਿਬ ਕਹਿ ਦਿੰਦੇ ਹਨ ਵੀ ਚਲਾਨ ਕਾਹਦਾ, ਵੀ ਹੁਣੇ ਤੁਹਾਡੇ ਬੇਲੀ ਨੂੰ 500 ਰੁਪਏ ਦਿੱਤਾ ਹੈ। ASI ਕਹਿੰਦਾ ਹੈ, ਅੱਛਾ 500 ਰੁਪਏ ਦਿੱਤਾ ਹੈ, 500 ਰੁਪਏ ਸੋਚਦਾ ਹੈ ਇੱਥੋਂ ਨਿਕਲ ਜਾਵੇਂਗਾ, ਅਸੀਂ ਇੰਨੇ ਸਸਤੇ ਹਾਂ, ਸਾਡੀ ਕੋਈ ਜ਼ਮੀਰ ਨਹੀਂ ਹੈ, ਸਾਡੇ ਕੋਲ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈ, ਤੇਰੇ ਇਹ 500 ਰੁਪਏ ਤੇ ਪਲੀ ਜਾਂਦੇ ਹਾਂ, ਤੂੰ ਚਾਹੁੰਦਾ ਕੀ ਹੈ, ਆਪਣੇ ਆਪ ਨੂੰ ਸਮਝਦਾ ਕੀ ਹੈ? ਅਤੇ ਇਸ ਤਰ੍ਹਾਂ ਦੀ ਗੱਲਾਂ ਕਰਦੇ ਹਨ। ਪੁਲਿਸ ਵਾਲੇ ਨੂੰ ਰਿਸ਼ਵਤ ਦੇਣ ਦੇ ਆਰੋਪ ਦੇ ਵਿੱਚ ਤੈਨੂੰ ਅੰਦਰ ਕਰਾ ਦਾਂਗੇ, ਚੰਗਾ ਰਹੇਗਾ ਫਿਰ। SP ਸਾਹਿਬ ਕਹਿੰਦੇ ਹਨ ਵੀ ਜੇਕਰ ਮੇਰੇ ਤੇ ਆਰੋਪ ਹੈ, ਕਿਸੇ ਨੇ ਰਿਸ਼ਵਤ ਲਈ ਵੀ ਤਾਂ ਹੈ, ਉਸ ਨੂੰ ਵੀ ਤੁਸੀਂ ਅੰਦਰ ਕਰੋ, ਮੈਂ ਇਕੱਲਾ ਦੋਸ਼ੀ ਥੋੜ੍ਹੀ ਹਾਂ। ਅੱਗੋਂ ASI ਸਾਹਿਬ ਆਖਦੇ ਹਨ ਵੀ ਤੂੰ ਕਾਨੂੰਨ ਦਾ ਜਾਣਕਾਰ ਲੱਗਦਾ ਹੈ, ਐਵੇਂ ਨਹੀਂ ਤੁਰਿਆ ਫਿਰਦਾ, ਕਿੰਨੇ ਸਾਲ ਹੋ ਗਏ ਡਰਾਈਵਰੀ ਕਰਦਿਆਂ ਨੂੰ? SP ਸਾਹਿਬ ਅੱਗੋਂ ਆਖਦੇ ਹਨ, ਸਾਹਿਬ 8-10 ਸਾਲ ਹੋ ਗਏ, ਲੇਕਿਨ ਇਸ ਇਲਾਕੇ ਦੇ ਵਿੱਚ ਨਵਾਂ ਹਾਂ। ASI ਸਾਹਿਬ ਪੁੱਛਦੇ ਹਨ, ਅੱਛਾ ਅੱਛਾ ਨਵਾਂ ਹੈ, ਕੋਈ ਗੱਲ ਨਹੀਂ, ਲੇਕਿਨ ਅੱਜ ਤੋਂ ਬਾਅਦ ਤੂੰ ਨਵਾਂ ਨਹੀਂ ਰਹਿਣਾ, ਅੱਜ ਤੂੰ ਪੁਰਾਣਾ ਹੋ ਚੁੱਕਿਆ ਹੈ। ਅਤੇ ਐਂ ਕਰ, ਕਾਗਜ਼ ਤੇਰੇ ਪੂਰੇ ਹਨ, ਤੇਰਾ ਟਰੱਕ ਜਿਹੜਾ ਮੈਨੂੰ ਓਵਰਲੋਡਿੰਗ ਦਿਖ ਰਿਹਾ ਹੈ, ਐਂ ਕਰ ਇਸ ਦਾ ਚਲਾਨ ਕਟਵਾ ਦੇ ਅਤੇ ਤੂੰ ਚੱਲਦਾ ਬਣ। ਦੋਸਤੋ, ਹੁਣ SP ਸਾਹਿਬ ਕਹਿੰਦੇ ਹਨ ਵੀ ਚਲਾਨ ਕਾਹਦਾ, ਟਰੱਕ ਕੋਈ ਓਵਰਲੋਡਿੰਗ ਨਹੀਂ ਹੈ, ਸਾਰੇ ਕਾਗਜ਼ ਪੂਰੇ ਹਨ, ਤੁਸੀਂ ਬਿਨਾਂ ਗੱਲੋਂ ਤੰਗ ਕਰ ਰਹੇ ਹੋ, ਇਸ ਤਰ੍ਹਾਂ ਤੁਹਾਡੇ ਕਰਨ ਦਾ ਕੋਈ ਮਤਲਬ ਬਣਦਾ ਨਹੀਂ ਹੈ, ਇਸ ਤਰ੍ਹਾਂ ਬਿਲਕੁਲ ਤੁਸੀਂ ਬੇਵਜ੍ਹਾ ਸਾਡੀ ਫਿਰਕੀ ਲੈ ਰਹੇ ਹੋ, ਬਿਲਕੁਲ ਬੇਵਜ੍ਹਾ ਤੁਸੀਂ ਤੰਗ ਪਰੇਸ਼ਾਨ ਕਰ ਰਹੇ ਹੋ। ASI ਸਾਹਿਬ ਆਖਦੇ ਹਨ, ਫਿਰ ਕੋਈ ਗੱਲ ਨਹੀਂ, ਚਲਾਨ ਤਾਂ ਭਰਨਾ ਪਵੇਗਾ। ਜਿਹੜਾ SP ਹੈ ਉਸ ਨੂੰ ਲੱਗਦਾ ਹੈ ਵੀ ASI ਮਜ਼ਾਕ ਕਰ ਰਿਹਾ ਹੈ, ਹੱਸ ਪੈਂਦਾ ਹੈ। ਅੱਗੋਂ ASI ਆਖਦਾ ਹੈ ਵੀ ਮਜ਼ਾਕ ਕਰ ਰਿਹਾ ਹੈ ਕੋਈ, ਮੈਂ ਇੱਥੇ ਚੁਟਕਲਾ ਸੁਣਾ ਰਿਹਾ ਹਾਂ, ਤੂੰ ਹੱਸ ਰਿਹਾ ਹੈ, ਮੈਂ ਇੱਥੇ ਤੈਨੂੰ ਗ੍ਰਿਫਤਾਰ ਕਰਨ ਦੀ ਗੱਲ ਕਰ ਰਿਹਾ ਹਾਂ, ਤੇਰਾ ਟਰੱਕ ਸੀਜ਼ ਕਰਨ ਦੀ ਗੱਲ ਕਰ ਰਿਹਾ ਹਾਂ, ਅੱਗੋਂ ਦੰਦ ਪਾੜੀ ਜਾਂਦਾ ਹੈ, ਤੇਰਾ ਦਿਮਾਗ ਠੀਕ ਹੈ ਕਿ ਨਹੀਂ ਹੈ? ਅੱਗੋਂ SP ਸਾਹਿਬ ਚੁੱਪ ਹੋ ਜਾਂਦੇ ਹਨ, ਮਾਮਲਾ ਸੀਰੀਅਸ ਲੱਗਦਾ ਹੈ। ਅੱਗੋਂ ਇੰਨੇ ਦੇ ਵਿਚਕਾਰ ਇੱਕ ਹਵਲਦਾਰ ਆਪਣੇ ਫੋਨ ਤੇ ਗੱਲ ਕਰਦਾ ਹੈ ਅਤੇ ASI ਸਾਹਿਬ ਨੂੰ ਆਖਦਾ ਹੈ, ਸਾਹਿਬ ਅੱਜ ਜੋ ਆਪਣਾ ਮਾਲ ਸੀ ਉਹ ਅੰਮ੍ਰਿਤਸਰ ਦੇ ਵਿੱਚ ਪਹੁੰਚ ਨਹੀਂ ਪਾਣਾ, ਕਿਉਂਕਿ ਆਪਣਾ ਮਾਲ ਜਿਹੜਾ ਹੈ ਉਸ ਨੂੰ ਪਹੁੰਚਾਉਣ ਵਾਲਾ ਜਿਹੜਾ ਟਰੱਕ ਡਰਾਈਵਰ ਸੀ, ਜਿਹੜਾ ਡਰਾਈਵਰ ਸੀ, ਉਹ ਮੁੱਕਰ ਚੁੱਕਿਆ ਹੈ, ਉਹ ਹੁਣ ਹੋਰ ਰਿਸਕ ਨਹੀਂ ਲੈਣਾ ਚਾਹੁੰਦਾ ਅਤੇ ਇਸ ਕਰਕੇ ਉਸਨੇ ਅੱਜ ਤੋਂ ਬਾਅਦ ਇਹ ਕੰਮ ਛੱਡ ਦਿੱਤਾ ਹੈ, ਆਪਾਂ ਨੂੰ ਕੋਈ ਨਵਾਂ ਭਾਲਣਾ ਪਏਗਾ। ASI ਸਾਹਿਬ ਪੁੱਛਦੇ ਹਨ, ਅੱਛਾ ਇਸ ਸਮਾਨ ਦੇ ਵਿੱਚ ਜਿਹੜਾ ਤੂੰ ਪਿੱਛੇ ਲੱਦ ਰੱਖਿਆ ਹੈ ਟਰੱਕ ਦੇ ਵਿੱਚ, ਇਸ ਦੇ ਵਿੱਚ ਕੋਈ 5-7 ਕਿਲੋ ਸਮਾਨ ਲਿਜਾਣ ਦੀ ਕੋਈ ਜਗ੍ਹਾ ਹੈ ਕਿ ਨਹੀਂ ਹੈ? ਅੱਗੋਂ ਟਰੱਕ ਡਰਾਈਵਰ ਕਹਿ ਦਿੰਦਾ ਹੈ, ਸਾਹਿਬ ਭਾਵੇਂ ਤੁਸੀਂ 50 ਕਿਲੋ ਲੱਦ ਲਓ, ਜਗ੍ਹਾ ਤਾਂ ਹੈਗੀ ਹੈ, ਕੀ ਗੱਲ ਤੁਸੀਂ ਕੀ ਪਹੁੰਚਾਉਣਾ ਹੈ ਮੈਨੂੰ ਦੱਸ ਦਿਓ, ਪਹੁੰਚਾ ਆਵਾਂਗਾ, ਕੋਈ ਗੱਲ ਨਹੀਂ, ਲੇਕਿਨ ਹਾਂ ਚਲਾਨ ਨਹੀਂ ਕਟਾਉਣਾ, ਤੁਸੀਂ ਬਿਨਾਂ ਗੱਲੋਂ ਮੇਰੇ ਨਾਲ ਇਹ ਧੱਕਾ ਕਰ ਰਹੇ ਹੋ। SP ਸਾਹਿਬ ਪੁੱਛਦੇ ਹਨ, ਕੀ ਗੱਲ ਹੈ, ਤੁਸੀਂ ਕੀ ਪਹੁੰਚਾਉਣਾ ਚਾਹੁੰਦੇ ਹੋ, ਕਿਹੜਾ ਅਜਿਹਾ ਸਮਾਨ ਹੈ ਜੋ ਕਿ ਤੁਹਾਨੂੰ ਸਿਰਫ ਮੇਰੀ ਮਦਦ ਚਾਹੀਦੀ ਹੈ, ਕਿਹੜੇ ਅਜਿਹੇ ਸਮਾਨ ਪਿੱਛੇ ਤੁਸੀਂ ਮੇਰੇ ਤੇ ਭਰੋਸਾ ਰੱਖ ਰਹੇ ਹੋ? ਵੈਸੇ ਇੱਕ ਗੱਲ ਹੈ, ਜੇਕਰ ਇਹ ਸਮਾਨ ਇੱਧਰ ਉੱਧਰ ਹੋ ਗਿਆ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ, ਕਿਉਂਕਿ ਬੜਾ ਇਹਦੇ ਵਿੱਚ ਕੁਆਂਟਲਾਂ ਦੇ ਬੱਧੀ ਸਮਾਨ ਭਰਿਆ ਹੈ, 5-7 ਕਿਲੋ ਇੱਧਰ ਉੱਧਰ ਰਲ ਗਿਆ ਵੀ ਮੈਂ ਕੋਈ ਨਹੀਂ ਕਹਿ ਸਕਦਾ।
ਐਸਆਈ ਸਾਹਿਬ ਆਖਦੇ ਹਨ ਵੀ 5-7 ਕਿਲੋ ਚੋਂ ਜੇਕਰ 1 ਗ੍ਰਾਮ ਵੀ ਘਟ ਗਿਆ, ਤੇਰੀ ਫਿਰ ਆ ਲੱਗੇਗੀ। ਤੇਰੇ ਤੋਂ ਅਸੀਂ ਸਾਰਾ ਜਿਹੜਾ ਟਰੱਕ ਹੈ ਤੇਰਾ ਸੀਜ਼ ਕਰਕੇ ਤੇਰੇ ਤੇ ਉਸੇ ਸਮਾਨ ਦਾ ਜਿਹੜਾ ਕੇਸ ਪਾ ਦਾਂਗੇ। ਹੁਣ ਐਸਪੀ ਸਾਹਿਬ ਸਮਝ ਚੁੱਕੇ ਹਨ ਵੀ ਇਹ ਸਮਾਨ ਕੋਈ ਮਾਮੂਲੀ ਨਹੀਂ ਹੈ, ਲੇਕਿਨ ਸਬੂਤ ਚਾਹੀਦਾ ਹੈ। ਉਸ ਸਮਾਨ ਨੂੰ ਦੇਖਣਾ ਚਾਹੁੰਦੇ ਹਨ। ਜੇਕਰ ਹੁਣੇ ਰੌਲਾ ਪਾ ਦਿੱਤਾ, ਐਸਪੀ ਸਾਹਿਬ ਬਣ ਕੇ ਸਾਹਮਣੇ ਆ ਗਏ, ਤਾਂ ਫਿਰ ਇਹਨਾਂ ਨੇ ਸਮਾਨ ਲੁਕੋ ਲੈਣਾ ਹੈ ਅਤੇ ਜਿਹੜਾ ਸਾਰਾ ਉਸ ਦਾ ਐਸਪੀ ਸਾਹਿਬ ਦੀ ਮਿਹਨਤ ਹੈ, ਉਸ ਤੇ ਪਾਣੀ ਫਿਰ ਜਾਵੇਗਾ। ਐਸਪੀ ਸਾਹਿਬ ਚਤੁਰਾਈ ਨਾਲ ਆਖਦੇ ਹਨ, ਨਹੀਂ ਨਹੀਂ ਨਹੀਂ, ਇੰਨਾ ਸਮਾਨ ਜੇ ਕੀਮਤੀ ਹੈ ਮੇਰੇ ਕੋਲ ਨਾ ਫੜਾਓ। ਹਾਂ, ਜੇਕਰ ਉਹ ਜਿਹਾ ਸਮਾਨ ਹੈ ਵੀ ਜੇਕਰ ਗੁੰਮ ਹੋ ਜਾਵੇ ਕੋਈ ਗੱਲ ਨਹੀਂ, ਉਹ ਜਿਹਾ ਸਮਾਨ ਮੈਨੂੰ ਦੇ ਦਿਓ, ਭਾਵੇਂ 50 ਕਿਲੋ ਦੇ ਦਿਓ, ਮੈਂ ਲੈ ਆਊਂਗਾ। ਲੇਕਿਨ ਜਿਹੜਾ ਇਹ ਤੁਸੀਂ ਸਮਾਨ ਦੇ ਰਹੇ ਹੋ ਨਾ, ਜਿਸ ਦੇ ਵਿੱਚੋਂ ਗ੍ਰਾਮ ਵੀ ਜੇਕਰ ਗਾਇਬ ਨਹੀਂ ਹੋਣਾ ਚਾਹੀਦਾ, ਭਾਈ ਮੇਰੇ ਕੋਲ ਗਾਰੰਟੀ ਨਹੀਂ ਹੈ, ਮੈਂ ਨਹੀਂ ਲੈ ਕੇ ਜਾਂਦਾ। ਉਹ ਤੋਂ ਤੁਸੀਂ ਮੇਰੇ ਤੋਂ ਫ੍ਰੀ 'ਚ ਕੰਮ ਕਰਾ ਰਹੇ ਹੋ, ਨਾਲੇ ਤੁਸੀਂ ਮੈਨੂੰ ਧਮਕਾ ਰਹੇ ਹੋ। ਜਿਹੜਾ ਏਐਸਆਈ ਹੈ ਬੋਲਦਾ ਹੈ, ਭਾਈ ਫ੍ਰੀ 'ਚ ਕੰਮ ਕੌਣ ਕਰਵਾ ਰਿਹਾ ਹੈ ਤੇਰੇ ਤੋਂ? ਆਹ ਲੈ ਚੱਕ 30,000 ਰੁਪਇਆ ਅਤੇ ਤੇਰਾ ਚਲਾਨ ਵੀ ਨਹੀਂ ਕੱਟਦੇ। ਹੋਰ ਬੋਲ, ਅੱਗੇ ਤੋਂ ਤੈਨੂੰ ਕਦੇ ਤੰਗ ਪਰੇਸ਼ਾਨ ਨਹੀਂ ਕਰਨਾ। ਜੇਕਰ ਤੂੰ ਰੋਜ਼ ਇਹ ਸਾਡਾ ਕੰਮ ਕਰੇਗਾ ਨਾ, ਤੈਨੂੰ 30,000 ਨਹੀਂ, ਅਸੀਂ 50 ਤੋਂ 60,000 ਰੁਪਏ ਦਿਆਂਗੇ। ਦੇਖ ਲੈ ਫਿਰ, ਇਹ ਜਿਹੜੀ ਡਰਾਈਵਰੀ ਹੈ ਇਸ ਨੂੰ ਕਰਨਾ ਭੁੱਲ ਜਾਏਗਾ, ਇੰਨਾ ਪੈਸਾ ਤੇਰੇ ਕੋਲ ਹੋ ਜਾਏਗਾ, ਕੋਠੀਆਂ ਕਾਰਾਂ ਦਾ ਮਾਲਕ ਬਣ ਜਾਏਗਾ, ਇਹ ਜਿਹਾ ਟਰੱਕ ਤੂੰ ਪਤਾ ਨਹੀਂ ਕਿੰਨੇ ਖਰੀਦ ਲਏਗਾ। ਦੋਸਤੋ, ਐਸਪੀ ਸਾਹਿਬ ਸਮਝ ਚੁੱਕੇ ਹਨ ਵੀ ਇਹ ਸਮਾਨ ਜਿਹੜਾ ਹੈ ਉਹੀ ਹੈ ਜੋ ਮੈਂ ਸੋਚ ਰਿਹਾ ਹਾਂ, ਲੇਕਿਨ ਫਿਰ ਵੀ ਦੇਖਣਾ ਚਾਹੁੰਦੇ ਹਨ, ਆਪਣੀ ਅੱਖਾਂ ਦੇ ਨਾਲ ਉਸ ਨੂੰ ਦੇਖਣਾ ਹੈ, ਆਪਣੇ ਹੱਥਾਂ ਨਾਲ ਉਸ ਨੂੰ ਮਹਿਸੂਸ ਕਰਨਾ ਹੈ, ਤਾਂ ਹੀ ਕਰਕੇ ਯਕੀਨ ਹੋਵੇਗਾ। ਹੁਣੇ ਭਾਂਡਾ ਫੋੜ ਕਰਨ ਦਾ ਕੋਈ ਫਾਇਦਾ ਨਹੀਂ ਹੈ। ਐਸਪੀ ਸਾਹਿਬ ਅੱਗੋਂ ਚਤੁਰਾਈ ਨਾਲ ਆਖਦੇ ਹਨ, ਅੱਛਾ ਇੰਨੇ ਰੁਪਏ ਦਿਓਗੇ, ਮੈਨੂੰ ਦਿਖਾਓ ਤਾਂ ਸਹੀ ਸਮਾਨ ਕਿਹੜਾ ਹੈ। ਐਸਆਈ ਆਖਦਾ ਹੈ ਵੀ ਸਮਾਨ ਇੰਨੀ ਛੇਤੀ ਨਹੀਂ ਦਿਖਾਣਾ, ਤੂੰ ਪਹਿਲਾਂ ਰਾਜੀ ਹੋ, ਲਿਜਾਣਾ ਹੈ ਕਿ ਨਹੀਂ ਲਿਜਾਣਾ, ਨਹੀਂ ਤਾਂ ਫਿਰ ਅਸੀਂ ਕੋਈ ਹੋਰ ਭਾਲੀਏ, ਅਸੀਂ ਕੋਈ ਹੋਰ ਇੰਤਜ਼ਾਮ ਕਰੀਏ। ਬਸ ਗੱਲ ਇੰਨੀ ਕੁ ਹੈ ਵੀ ਅਸੀਂ ਕੋਈ ਹੋਰ ਭਾਲਾਂਗੇ, ਉਸ ਦੇ ਵਿੱਚ ਟਾਈਮ ਲੱਗ ਜਾਏਗਾ, ਰਾਤ ਬੜੀ ਹੋ ਚੁੱਕੀ ਹੈ, ਸਮਾਨ ਅੰਮ੍ਰਿਤਸਰ ਵਿਖੇ ਪਹੁੰਚਾਉਣਾ ਬੜਾ ਜ਼ਰੂਰੀ ਹੈ, ਸਾਡੀ ਇਸ ਜਗ੍ਹਾ ਤੇ ਪਹੁੰਚਾ ਦੀਂ, ਬਾਕੀ ਕੰਮ ਅਸੀਂ ਜਾਣੀਏ। ਜੇਕਰ ਕੋਈ ਪੁਲਿਸ ਵਾਲਾ ਮਿਲੇ, ਪਹਿਲੀ ਗੱਲ ਤਾਂ ਉਸ ਤੋਂ ਬਚਾਅ ਕਰਨ ਦੀ ਕੋਸ਼ਿਸ਼ ਕਰੀਂ। ਕੋਈ 500, 1000, 10,000, ਜੇਕਰ 15,000 ਰੁਪਏ ਤੱਕ ਵੀ ਛੁੱਡਿੰਦਾ ਹੈ ਛੁੱਡੀ ਜੀਂ, ਲੇਕਿਨ ਉਸ ਤੋਂ ਜ਼ਿਆਦਾ ਜੇਕਰ ਮੰਗਦੇ ਹਨ ਮੇਰੀ ਗੱਲ ਕਰਾ ਦੀਂ, ਮੈਂ ਆਪੇ ਸਮਝਾ ਦਾਂਗਾ। ਦੋਸਤੋ, ਏਐਸਆਈ ਦੀ ਇਹ ਗੱਲ ਸੁਣ ਕੇ ਹੈਰਾਨ ਹੈ, ਜੇਕਰ 15,000 ਰੁਪਏ ਮੈਂ ਪੁਲਿਸ ਵਾਲਿਆਂ ਨੂੰ ਦੇਣਾ ਹੈ ਤਾਂ ਇੰਨੀ ਇਹ ਆਪ ਕਿਉਂ ਨਹੀਂ ਕਰ ਲੈਂਦਾ, ਨਾਲੇ ਆਪ ਦੀ ਜੀਪ ਜਾਵੇਗਾ ਅਤੇ ਇਸ ਦਾ ਜਿਹੜਾ ਇਸ ਨੂੰ ਕੋਈ ਰੋਕਣਾ ਨਹੀਂ ਹੈ, 30,000 ਰੁਪਏ ਇਸ ਦਾ ਬਚ ਜਾਏਗਾ। ਅੱਗੋਂ ਜਿਹੜਾ ਐਸਪੀ ਹੈ, ਡਰਾਈਵਰ ਬਣਿਆ ਹੋਇਆ ਹੈ, ਉਹ ਬੋਲਦਾ ਹੈ, ਭੋਲੇਪਨ ਨਾਲ ਬੋਲਦਾ ਹੈ ਵੀ ਜੇਕਰ ਇੰਨਾ ਰੁਪਏ ਤੁਸੀਂ ਮੈਨੂੰ ਦੇ ਰਹੇ ਹੋ ਸਾਹਿਬ, ਤੁਸੀਂ ਆਪ ਛੱਡ ਆਓ, ਤੁਹਾਡਾ ਤਾਂ 30,000 ਰੁਪਏ ਦਾ ਤੇਲ ਬਲਣਾ ਨਹੀਂ ਹੈ। ਐਸਆਈ ਹੱਸ ਪੈਂਦਾ ਹੈ, ਬੜਾ ਭੋਲਾ ਟਰੱਕ ਡਰਾਈਵਰ ਹੈ, ਕੋਈ ਗੱਲ ਨਹੀਂ, ਚਲੋ ਤੁਸੀਂ ਚਿੰਤਾ ਨਾ ਕਰੋ, ਤੁਸੀਂ ਮੇਰੀ ਫਿਕਰ ਨਾ ਕਰੋ, ਤੂੰ ਬਸ ਇਹ ਕੰਮ ਜਿਹੜਾ ਹੈ ਉਹ ਕਰ ਦੇ, ਉੱਥੇ ਇਹ ਸਮਾਨ ਛੱਡ ਆ ਅਤੇ ਬਾਕੀ ਅਸੀਂ ਜਾਣੀਏ, ਸਾਡਾ ਕੰਮ ਜਾਣੇ, ਤੈਨੂੰ ਤੇਰਾ 30,000 ਰੁਪਏ ਜਿਹੜਾ ਹੈ ਹੁਣੇ ਦੇ ਦਿੰਦੇ ਹਾਂ, ਬੋਲ ਰਾਜੀ ਹੈ? ਅੱਗੋਂ ਐਸਪੀ ਸਾਹਿਬ ਰਾਜੀ ਹੋਣ ਕਰਕੇ ਹਾਂ ਦੇ ਵਿੱਚ ਸਿਰ ਹਿਲਾ ਦਿੰਦੇ ਹਨ, ਕਿਉਂਕਿ ਦੇਖਣਾ ਚਾਹੁੰਦੇ ਹਨ ਵੀ ਉਹਨਾਂ ਬੋਰੀਆਂ ਦੇ ਵਿੱਚ ਉਹਨਾਂ ਸਮਾਨ ਦੇ ਵਿੱਚ ਕੀ ਹੈ। ਅੱਗੋਂ ASI ਸਾਹਿਬ ਜਿਵੇਂ ਹੀ ਉਸ ਬੋਰਿਆਂ ਨੂੰ ਅੱਗੇ ਕਰਦੇ ਹਨ, SP ਚਤਰਾਈ ਦੇ ਨਾਲ ਉਹਨਾਂ ਬੋਰਿਆਂ ਨੂੰ ਖੋਲ੍ਹ ਲੈਂਦਾ ਹੈ ਅਤੇ ਜਿਵੇਂ ਹੀ ਅੰਦਰ ਦੇਖਿਆ, ਅੰਦਰ ਤਾਂ ਭਾਈ ਕਿਲਵਾਂ ਦੀ ਚਿੱਟਾ ਪਿਆ ਹੈ, ਅੰਦਰ ਚਿੱਟੇ ਵਰਗਾ ਜਿਹੜਾ ਪਾਊਡਰ ਹੈ ਉਹ ਪਿਆ ਹੈ। ਦੋਸਤੋ, ਹੈਰਾਨ ਹੈ ਅਤੇ ਕਹਿ ਦਿੰਦਾ ਹੈ, ਇਹ ਤਾਂ ਚਿੱਟਾ ਹੈ, ਤੁਸੀਂ ਮੇਰੇ ਤੋਂ ਚਿੱਟਾ ਸਪਲਾਈ ਕਰਾਉਣਾ ਚਾਹੁੰਦੇ ਹੋ, ਸਾਰੀ ਉਮਰ ਜੇਲ੍ਹ ਦੇ ਵਿੱਚ ਸੜ ਜਾਵਾਂਗਾ, ਤੁਹਾਡਾ ਕੀ ਹੈ, 30,000 ਰੁਪਏ ਦੇ ਵਿੱਚ ਮੈਨੂੰ ਖਰੀਦਣਾ ਚਾਹੁੰਦੇ ਹੋ, ਤਾਂ ਹੀ ਕਰਕੇ ਮੈਂ ਸੋਚਾਂ ਵੀ ਤੁਸੀਂ ਮੇਰੇ ਤੋਂ ਇਹ ਕੰਮ ਕਿਉਂ ਕਰਵਾ ਰਹੇ ਹੋ, ਭਈ ਮੇਰੇ ਕੋਲ ਇਹ ਕੰਮ ਨਹੀਂ ਹੋਣਾ, ਤੁਸੀਂ ਕੋਈ ਹੋਰ ਭਾਲ ਲਓ, ਇੰਨਾ ਰਿਸਕੀ ਕੰਮ ਮੇਰੇ ਵਾਸਤੇ ਗੱਲ ਨਹੀਂ ਹੈ। ASI ਹੁਣ ਆਖਦਾ ਹੈ ਵੀ ਹੁਣ ਤੂੰ ਸਮਾਨ ਦੇਖ ਲਿਆ ਹੈ, ਹੁਣ ਤਾਂ ਤੈਨੂੰ ਛੱਡਣਾ ਪਵੇਗਾ, ਤੂੰ ਭਾਵੇਂ ਮੰਨ ਭਾਵੇਂ ਨਾ ਮੰਨ, ਨਹੀਂ ਤਾਂ ਫਿਰ ਇਹ ਜਿਹੜਾ ਸਮਾਨ ਹੈ ਇਹ ਤੇਰੇ ਟਰੱਕ ਦੇ ਵਿੱਚ ਰਖਾ ਕੇ ਐਸੇ ਸਮਾਨ ਦਾ ਕੇਸ ਤੇਰੇ ਤੇ ਪਾ ਦਾਂਗੇ, ਫਿਰ ਦੇਖ ਰਾਜੀ ਰਵੇਂਗਾ, ਸਾਰੀ ਉਮਰ ਜੇਲ੍ਹ ਦੇ ਵਿੱਚ ਕੱਟੇਂਗਾ, ਤੇਰੇ ਬੱਚੇ ਜਿਹੜੇ ਹਨ ਉਹ ਤੈਨੂੰ ਦੇਖਣ ਵਾਸਤੇ ਤਰਸ ਜਾਣਗੇ, ਇੰਨਾ ਤੈਨੂੰ ਜਲੀਲ ਕਰਾਂਗੇ, ਇੰਨਾ ਤੇਰੇ ਤੇ ਕੇਸ ਪਾਵਾਂਗੇ, ਇੰਨਾ ਤੈਨੂੰ ਕੁੱਟਮਾਰ ਕਰਾਂਗੇ, ਦੇਖ ਲੈ ਫਿਰ ਪਛਾਣ ਦੇ ਵਿੱਚ ਨਹੀਂ ਆਉਣਾ, ਬਿਲਕੁਲ ਲਾਲ ਟਮਾਟਰ ਬਣਿਆ ਘੁੰਮੇਗਾ। ASI ਦੀ ਗੱਲਾਂ ਸੁਣ ਕੇ SP ਹੈਰਾਨ ਹੈ, ਇੱਕ ਤਾਂ ਬਲੈਕਮੇਲਿੰਗ ਕਰ ਰਹੇ ਹਨ ਇਲੀਗਲ, ਮੈਨੂੰ ਇੱਥੇ ਰੋਕਿਆ ਹੈ, ਉੱਤੋਂ ਇਹ ਜਿਹਾ ਕੇਸ ਮੇਰੇ ਤੇ ਪਾਉਣਾ ਚਾਹੁੰਦੇ ਹਨ। ਤਾਂ ਹੀ ਕਰਕੇ ਸੋਚਾਂ ਵੀ ਉਹ ਜਿਹੜੇ ਟਰੱਕ ਡਰਾਈਵਰ ਸੀ ਜਿਨ੍ਹਾਂ ਨੂੰ ਮੈਂ ਪਹਿਲਾਂ ਫੜਿਆ ਸੀ, ਉਹ ਬੜੇ ਮਾਸੂਮ ਘੁੰਮ ਰਹੇ ਸਨ, ਉਹਨਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ ਸੀ, ਸ਼ਾਇਦ ਇੱਥੋਂ ਆਏ ਹੋਣਗੇ, ਸ਼ਾਇਦ ਇਸੇ ASI ਨੇ ਉਹਨਾਂ ਨੂੰ ਫਸਾਇਆ ਹੈ, ਸ਼ਾਇਦ ਇਹ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਵਿਚਾਰੇ ਮਾਸੂਮ ਟਰੱਕ ਡਰਾਈਵਰਾਂ ਨੂੰ ਫਸਾਉਂਦਾ ਹੈ ਅਤੇ ਇਸ ਤਰ੍ਹਾਂ ਦੇ ਝੂਠੇ ਕੇਸਾਂ ਦਾ ਡਰਾਵਾ ਦੇ ਕੇ ਅਤੇ ਪੈਸਿਆਂ ਦਾ ਲਾਲਚ ਦੇ ਕੇ ਵਿਚਾਰਿਆਂ ਨੂੰ ਸਾਰੀ ਉਮਰਾਂ ਤੱਕ ਜੇਲ੍ਹ ਦੇ ਵਿੱਚ ਸੁੱਟ ਦਿੰਦਾ ਹੈ। SP ਸਾਹਿਬ ਨੂੰ ਸਾਰੀ ਗੱਲ ਸਮਝ ਦੇ ਵਿੱਚ ਆ ਚੁੱਕੀ ਹੈ ਵੀ ਕਮਾਈ ਇਸ ਦੀ ਹੈ, ਲੇਕਿਨ ਜਿਹੜਾ ਫਸਣ ਵਾਲਾ ਹੈ ਉਹ ਗਰੀਬਾਂ ਨੂੰ ਫਸਾ ਦਿੰਦਾ ਹੈ। ਤਾਂ ਹੀ ਕਰਕੇ ਤਾਂ ਮੈਂ ਸੋਚਾਂ ਵੀ ਮੈਂ ਜਿਨ੍ਹਾਂ ਨੂੰ ਵੀ ਫੜਦਾ ਹਾਂ, ਉਸ ਤੋਂ ਬਾਅਦ ਵੀ ਜਿਹੜਾ ਇਹ ਗੋਰਖ ਧੰਦਾ ਹੈ, ਉਸ ਤੋਂ ਬਾਅਦ ਵੀ ਜਿਹੜਾ ਇਹ ਚਿੱਟੇ ਦਾ ਧੰਦਾ ਹੈ, ਚਿੱਟੇ ਦਾ ਨਸ਼ਾ ਹੈ, ਇਹ ਘਟ ਕਿਉਂ ਨਹੀਂ ਰਿਹਾ? ਦੋਸਤੋ, SP ਸਾਹਿਬ ਸਾਰਾ ਕੁਝ ਸਮਝ ਤਾਂ ਚੁੱਕੇ ਹਨ, ਲੇਕਿਨ ਫਿਰ ਵੀ ਅੱਗੇ ਜਿੱਦ ਰਹੇ ਹਨ। ਅੱਗੇ ASI ਨੂੰ ਆਖਦੇ ਹਨ, ਨਹੀਂ ਨਹੀਂ ਸਾਹਿਬ, ਇਹ ਸਭ ਕੁਝ ਮੇਰੇ ਤੋਂ ਨਹੀਂ ਹੋਣਾ, ਤੁਸੀਂ ਜੋ ਕੇਸ ਪਾਣਾ ਹੈ ਪਾ ਦਿਓ, ਬਸ ਮੇਰੇ ਤੋਂ ਇਹ ਕੰਮ ਨਹੀਂ ਹੋਣਾ। ਅੱਗੋਂ ASI ਜ਼ਿਆਦਾ ਭੜਕਦਾ ਹੈ। SP ਸਾਹਿਬ ਚਲੋ ਕਹਿ ਦਿੰਦੇ ਹਨ, ਕੋਈ ਗੱਲ ਨਹੀਂ, ਮੈਨੂੰ ਸਾਈਡ ਤੇ ਜਾ ਕੇ ਇੱਕ ਫੋਨ ਕਾਲ ਕਰਨ ਦਿਓ, ਮੈਨੂੰ ਆਪਣੇ ਮਾਲਕਾਂ ਤੋਂ ਪੁੱਛਣ ਦਿਓ। ASI ਹੱਸ ਪੈਂਦਾ ਹੈ ਵੀ ਜੇਕਰ ਤੇਰੇ ਮਾਲਕਾਂ ਤੋਂ ਹੀ ਪੁੱਛਾਣਾ ਹੁੰਦਾ ਤਾਂ ਤੇਰੇ ਮਾਲਕਾਂ ਨੂੰ ਕਹਿੰਦੇ, ਉਹ 30,000 ਰੱਖਦੇ, ਤੈਨੂੰ ਸਿਰਫ 200 ਤੋਂ 500 ਰੁਪਇਆ ਦੇ ਕੇ ਤੈਨੂੰ ਇਹ ਸਮਾਨ ਲਦਾ ਦਿੰਦੇ, ਫਿਰ ਰਾਜੀ ਰਹਿਣਾ ਸੀ। ਜੇ ਤੇਰੇ ਮਾਲਕਾਂ ਤੋਂ ਪੁੱਛਣਾ ਹੁੰਦਾ ਤਾਂ ਸਿੱਧਾ ਉਹਨਾਂ ਨਾਲ ਗੱਲ ਕਰਨੀ ਸੀ, ਤੈਨੂੰ ਕਾਹਤੋਂ ਵਿੱਚ ਲਿਆਉਣਾ ਸੀ? ਦੋਸਤੋ, ਜਦੋਂ ASI ਜ਼ਿਆਦਾ ਤਰਲਾ ਮਿੰਨਤਾਂ ਕਰਦਾ ਹੈ, ASI ਜ਼ਿਆਦਾ ਕੁਝ ਕਰਦਾ ਹੈ, ਤਾਂ ਕਹਿ ਦਿੰਦਾ, ਕੋਈ ਗੱਲ ਨਹੀਂ ਸਾਹਿਬ, ਤੁਸੀਂ ਮੇਰੇ ਟਰੱਕ ਦੇ ਵਿੱਚ ਲਦਾ ਦਿਓ। ਥੋੜ੍ਹਾ ਜਿਹਾ ਅੱਗੇ ਚਲਾ ਜਾਂਦਾ ਹੈ, ਅੱਗੇ ਲਿਜਾ ਕੇ ਆਪਣੀ ਟੀਮ ਦੇ ਬੈਕਅਪ ਨੂੰ ਫੋਨ ਕਰਦਾ ਹੈ, ਵਾਪਸ ਆਪਣਾ ਟਰੱਕ ਮੋੜਦਾ ਹੈ ਅਤੇ ਉੱਥੇ ਲੂਹ ਲੂਹ ਕਰਦੀਆਂ ਗੱਡੀਆਂ ਆ ਚੁੱਕੀਆਂ ਹਨ। ਜੋ ਹੁਣੇ 2 ਮਿੰਟ ਪਹਿਲਾਂ ਜਿਹੜਾ ਟਰੱਕ ਡਰਾਈਵਰ ਸੀ ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ ਸੀ, ਇੱਕਦਮ ਅਚਾਨਕ SP ਦੀ ਵਰਦੀ ਦੇ ਵਿੱਚ ਖੜ੍ਹਾ ਹੈ। ASI ਨੂੰ ਸਮਝਣ ਦੇ ਵਿੱਚ ਦੇਰ ਨਹੀਂ ਲੱਗਦੀ ਵੀ ਗੇਮ ਹੋ ਚੁੱਕਿਆ ਹੈ। ਜਿਹੜਾ ਨਵਾਂ SP ਆਇਆ ਸੀ ਸ਼ਹਿਰ ਦਾ, ਸੁਣਿਆ ਤਾਂ ਸੀ ਇਮਾਨਦਾਰ ਹੈ ਅਤੇ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਰਿਹਾ ਹੈ, ਅੱਜ ਆਪ ਰਗੜਿਆ ਗਿਆ ਹੈ, ਅੱਜ ਵੱਡਾ ਹੱਥ ਲੱਗਿਆ ਹੈ। SP ਸਾਹਿਬ ਵੀ ਹੁਣ ਚੈਨ ਦੀ ਨੀਂਦ ਸੌ ਸਕਦੇ ਹਨ, ਕਿਉਂਕਿ ਵੱਡੀ ਮੁਰਗੀਆਂ ਜੋ ਕਿ ਸ਼ਹਿਰ ਦੇ ਵਿੱਚ ਵੱਧ ਰਹੇ ਚਿੱਟੇ ਦੇ ਪਿੱਛੇ ਵੱਡੇ ਗੁਨਾਹਗਾਰ ਸਨ, ਅੱਜ ਹੱਥ ਆ ਗਏ ਹਨ। ਅੱਜ ਇੰਨੇ ਵੱਡੇ ਖਿਡਾਰੀ ਜਿਹੜੇ ਹਨ ਗੇਮ ਦੇ, ਉਹ ਫੜ ਲਏ ਹਨ। ਦੋਸਤੋ, ਉੱਥੇ ਸਭ ਨੂੰ ਗ੍ਰਿਫਤਾਰ ਕਰਿਆ ਜਾਂਦਾ ਹੈ। ASI ਮਾਫੀਆਂ ਮੰਗਦਾ ਹੈ, ਪੈਰਾਂ ਦੇ ਵਿੱਚ ਡਿੱਗ ਜਾਂਦਾ ਹੈ, ਮੇਰੇ ਛੋਟੇ ਛੋਟੇ ਬੱਚੇ ਹਨ। ਲੇਕਿਨ SP ਸਾਹਿਬ ਆਖਦੇ ਹਨ, ਉਹਨਾਂ ਬੱਚਿਆਂ ਦਾ ਕੀ ਜਿਨ੍ਹਾਂ ਨੂੰ ਤੂੰ ਬੇਘਰ ਕਰ ਦਿੱਤਾ, ਉਹਨਾਂ ਟਰੱਕ ਡਰਾਈਵਰਾਂ ਨੂੰ ਤੂੰ ਬਿਨਾਂ ਫਾਲਤੂ ਫਸਾ ਦਿੱਤਾ, ਅਤੇ ਜਿਹੜੇ ਬਾਕੀ ਚਿੱਟਾ ਕਰਨ ਵਾਲੇ ਹਨ, ਜੋ ਕਿ ਨਸ਼ੇੜੀ ਹਨ, ਉਹਨਾਂ ਦੇ ਕਿੰਨਿਆਂ ਦੇ ਘਰ ਤੂੰ ਬਰਬਾਦ ਕੀਤੇ ਹਨ। ਕਿੰਨੀ ਨੌਜਵਾਨੀ ਪੰਜਾਬ ਦੀ ਤੂੰ ਰੋਲ ਦਿੱਤੀ ਹੈ। ਸ਼ਹਿਰ ਦੇ ਕਿੰਨੇ ਨੌਜਵਾਨ ਤੇਰੇ ਕਰਕੇ ਇਸ ਦੁਨੀਆ ਦੇ ਵਿੱਚ ਨਹੀਂ ਹਨ। ਕਿੰਨੇ ਮਾਤਾ ਪਿਤਾ ਆਪਣੇ ਬੱਚਿਆਂ ਪਿੱਛੇ ਰੋਂਦੇ ਹਨ। ਉਹ ਵੀ ਮਾਤਾ ਪਿਤਾ ਸਨ, ਉਹਨਾਂ ਦੇ ਵੱਲ ਤੂੰ ਨਹੀਂ ਦੇਖਿਆ, ਤਾਂ ਮੈਂ ਅੱਜ ਤੇਰੇ ਬੱਚਿਆਂ ਵੱਲ ਕਿਉਂ ਦੇਖਾਂ? ਅੱਜ ਕਿਉਂ ਮੈਂ ਤੇਰੇ ਤੇ ਤਰਸ ਖਾਵਾਂ? ਦੋਸਤੋ, ਇਸ ਤਰ੍ਹਾਂ ਦੀਆਂ ਗੱਲਾਂ ਜਦੋਂ SP ਸਾਹਿਬ ਕਰਦੇ ਹਨ, ਸਭ ਲੋਕ ਰੋਂਦੇ ਹਨ, ਪਛਤਾਉਂਦੇ ਹਨ ਵੀ ਸਾਡੇ ਤੋਂ ਗਲਤੀ ਹੋ ਗਈ ਹੈ। ਲੇਕਿਨ ਹੁਣ ਤਾਂ ਸ਼ੇਰ ਦੇ ਪੰਜੇ ਦੇ ਵਿੱਚ ਆ ਚੁੱਕੇ ਹਨ, ਹੁਣ ਤਾਂ ਉਹਨਾਂ ਨੂੰ ਫੜ ਲਿਆ ਹੈ। SP ਸਾਹਿਬ ਅਗਲੇ ਦਿਨ ਪ੍ਰੈਸ ਕਾਨਫਰੰਸ ਕਰਦੇ ਹਨ, ਸਭ ਦਾ ਬੰਟਾ ਧਾਰ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਫੜਿਆ ਦੇਖ ਕਈ ਹੋਰ ਜੋ ਕਿ ਕਰਪਟ ਪੁਲਿਸ ਵਾਲੇ ਹਨ, ਉਹ ਵੀ ਪਿੱਛੇ ਹੋ ਜਾਂਦੇ ਹਨ। ਉਹਨਾਂ ਨੂੰ ਵੀ ਲੱਗਦਾ ਹੈ ਵੀ ਜੇਕਰ ਹੁਣ ਆਪਾਂ ਇਹੋ ਜਿਹਾ ਕੰਮ ਕੀਤਾ ਤਾਂ SP ਜਿਹੜਾ ਹੈ ਇਹ ਕਿਸੇ ਨੂੰ ਨਹੀਂ ਬਖਸ਼ੇਗਾ, SP ਨੇ ਸਾਰਿਆਂ ਨੂੰ ਧਰ ਲੈਣਾ ਹੈ। ਦੋਸਤੋ, ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਸਾਰੇ ਕਰਦੇ ਹਨ, SP ਬੜਾ ਖੁਸ਼ ਹੈ ਵੀ ਸ਼ਹਿਰ ਦੇ ਵਿੱਚ ਉਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੋਸਤੋ, ਕਿਵੇਂ ਲੱਗਿਆ ਤੁਹਾਨੂੰ SP ਸਾਹਿਬ ਦਾ ਕਰੈਕਟਰ? ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਜੇਕਰ ਤੁਸੀਂ ਸੱਚਮੁੱਚ ਚਾਹੁੰਦੇ ਹੋ ਵੀ ਇਹੋ ਜਿਹਾ SP, ਇਹੋ ਜਿਹੇ ਪੁਲਿਸ ਅਫਸਰ ਜਗ੍ਹਾ ਜਗ੍ਹਾ ਹਰ ਪੁਲਿਸ ਥਾਣੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਹੋਣ, ਸ਼ਾਇਦ ਕਿੰਨਾ ਚੰਗਾ ਮਾਹੌਲ ਪੰਜਾਬ ਦਾ ਬਣ ਜਾਵੇਗਾ। ਜੇਕਰ ਸੱਚਮੁੱਚ ਤੁਹਾਨੂੰ ਲੱਗਿਆ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਤਾਂ ਕਿ ਇਹੋ ਜਿਹੀਆਂ ਵੀਡੀਓ ਸਾਰਿਆਂ ਤੱਕ ਪਹੁੰਚ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।